ਦਸਮੀਂ ਦਹਿ ਦਿਸ਼ ਹੋਏ ਆਨੰਦ, ਛੁਟੈ ਭਰਮ ਮਿਲੈ ਗੋਬਿੰਦ।
ਨਉਮੀ ਨਵੈ ਦੁਆਰ ਕਉ ਸਾਧਿ। ਪਹਿਲਾਂ ਹੈਗਾ ਨੌਮੀ ਦੀ ਗੱਲ ਚੱਲਦੀ।
ਬਹਤੀ ਮਨਸਾ ਰਾਖੋ ਬਾਂਧ।
ਨਵੇਂ ਦੁਆਰ ਕੋ ਸਾਧ, ਨਵਾਂ ਦੁਆਰ ਕਿਵੇਂ ਸਾਧਿਆ ਜਾਊਗਾ, ਸ਼ੁੱਧ ਕਿਵੇਂ? ਸਾਧ ਦਾ ਮਤਲਬ ਸ਼ੁੱਧ ਕਰਨਾ ਉਹਨੂੰ। ਨਵੇਂ ਦੁਆਰ ਕੋ ਸਾਧ, ਨਵਾਂ ਦੁਆਰ ਹੈ, ਨੌਵਾਂ ਨਹੀਂ ਹੈ ਦੁਆਰ ਅਸਲ 'ਚ। ਇਹ ਦਸਵਾਂ ਦੁਆਰ ਨੂੰ ਨਵਾਂ ਦੁਆਰ ਕਿਹਾ।
ਨਵਾਂ ਦਵਾਰ।
ਨਉਮੀ ਨਵੇਂ ਦੁਆਰ ਕੋ ਸਾਧ, ਇੱਕ ਦੁਆਰਾ ਨਵਾਂ ਹੈ। ਨੌ ਤਾਂ ਹੈਗੇ ਹੀ ਨੇ, ਇਹ ਤਾਂ ਪ੍ਰਗਟੇ ਨੇ। ਇੱਕ ਦਸਮ ਦੁਆਰ ਜਿਹੜਾ ਜਦ ਇਹਦਾ ਪਤਾ ਲੱਗਣਾ ਨਵਾਂ ਹੈ, ਪਤਾ ਨਹੀਂ ਹੈ ਲੋਕਾਂ ਨੂੰ। ਉਹਨੂੰ ਸਾਧਣਾ, ਸ਼ੁੱਧ ਕਰਨਾ। ਕਿਵੇਂ ਸ਼ੁੱਧ ਕਰਾਂਗੇ? ਜੇ ਜਿਹੜੀ ਤ੍ਰਿਕੁਟੀ ਹੈ ਇਹਦੇ ਵਿੱਚ ਜਿਹੜਾ ਕਲਪਨਾ ਆਪਾਂ ਕਰਦੇ ਹਾਂ, ਮਾਇਆ ਦੀ ਇੱਛਾ ਕਰਦੇ ਹਾਂ, ਜੇ ਇਹ ਇੱਛਾ ਨੂੰ ਬੰਨ੍ਹ ਦਈਏ ਤਾਂ ਦਸਵਾਂ ਦਵਾਰ ਸ਼ੁੱਧ ਹੋਊ।
ਬਹਤੀ ਮਨਸਾ ਰਾਖੋ ਬਾਂਧ।
ਜੇ ਉੱਤੋਂ ਰੰਗਦਾਰ ਪਾਣੀ ਗਿਰੀ ਜਾਂਦਾ ਜਾਂ ਰੰਗਦਾਰ ਪਾਣੀ ਨਾਲੇ ਕੱਪੜਾ ਧੋ ਰਹੇ ਹਾਂ, ਤਾਂ ਕੱਪੜੇ ਦਾ ਰੰਗ ਨਹੀਂ ਉਤਰ ਸਕਦਾ, ਕੱਪੜਾ ਰੰਗਦਾਰ ਹੀ ਰਹੂ, ਪਾਣੀ ਜੋ ਰੰਗਦਾਰ ਹੈ। ਜਿਹੜਾ ਰੰਗ ਉਤਾਰ ਰਹੇ ਹਾਂ ਕੱਪੜੇ ਦਾ ਸਾਬਣ ਲਾ ਕੇ, ਉਸੇ ਰੰਗ ਵਾਲੇ ਪਾਣੀ ਨਾਲ ਕੱਪੜਾ ਧੋ ਰਹੇ ਹਾਂ, ਰੰਗ ਤਾਂ ਪਾਈ ਜਾਂਦੇ ਆ ਵਿੱਚ। ਇਸ ਕਰਕੇ ਜਿਹੜੀ ਮਨ ਇੱਛਾ ਹੈ ਸਾਡੇ ਅੰਦਰ ਮਾਇਆ ਦੀ, ਉਹ ਸਾਡੇ ਹਿਰਦੇ ਨੂੰ ਮਲੀਨ ਕਰ ਰਹੀ ਹੈ, ਭੁੱਖ, ਮਾਇਆ ਦੀ ਭੁੱਖ। ਜੇ ਉਹ ਅਸੀਂ ਇੱਛਾ ਤਿਆਗ ਦਈਏ ਪਹਿਲਾਂ, ਤਾਂ ਦਸਵਾਂ ਦਵਾਰ ਸ਼ੁੱਧ ਹੋਊਗਾ। ਜੇ ਅੱਗ ਬੁਝਾਉਣੀ ਹੈ ਤਾਂ ਉਹ ਤੇ ਇਹਨਾਂ ਨੂੰ ਪਾਉਣਾ ਬੰਦ ਕਰ ਦਈਏ, ਜਿਹੜਾ ਹੈਗਾ ਉਹ ਜਲ ਲੂਗਾ, ਆਪੇ ਬੁਝੂਗੀ। ਜਿਹੜੀ ਅਸੀਂ ਸੋਚਦੇ ਹਾਂ ਮਾਇਆ ਵਾਸਤੇ, ਕਲਪਨਾ ਕਰਦੇ ਹਾਂ ਵੀ ਆਹ ਵੀ ਚਾਹੀਦਾ ਵੀ, ਉਹ ਇਹਨਾਂ ਨੂੰ ਪਾਉਂਦੇ ਹਾਂ ਕਿਸਮ ਦਾ। ਜੇ ਚਾਹੁੰਦੇ ਹਾਂ ਵੀ ਹਿਰਦਾ ਸ਼ਾਂਤ ਹੋ ਜਾਵੇ, ਠੰਡਾ ਹੋ ਜਾਵੇ, ਤਾਂ ਉੱਤੋਂ ਇਹਨਾਂ ਨੂੰ ਪਾਉਣਾ, ਉੱਤੋਂ ਜਿਹੜਾ ਦਿਮਾਗ 'ਚੋਂ ਪੈਂਦਾ ਥੱਲੇ ਨੂੰ ਇਹਨਾਂ ਨੂੰ ਇੱਛਾ, ਉਹ ਬੰਦ ਹੋਣੀ ਚਾਹੀਦੀ ਹੈ।
ਬਹਤੀ ਮਨਸਾ ਰਾਖੋ ਬਾਂਧ।
ਬਹਿਤੀ ਹੈ, ਉਹ ਤੋਂ ਉੱਤੇ ਚੱਲਦਾ ਹੈ, ਉੱਥੇ ਧਾਰ ਪੈ ਰਹੀ ਹੈ ਨਾ ਉੱਪਰੋਂ, ਉੱਪਰੋਂ ਧਾਰ ਤੇਲ ਦੀ ਪੈ ਰਹੀ ਹੈ ਥੱਲੇ, ਅੱਗ ਜਲਦੀ ਦੇ ਉੱਤੇ ਤੇਲ ਦੀ ਧਾਰ ਪੈ ਰਹੀ ਹੈ ਜਾਂ ਘਿਓ ਦੀ ਧਾਰ ਪੈ ਰਹੀ ਹੈ, ਤੇ ਅੱਗ ਤਾਂ ਜਲਦੀ ਰਹੂਗੀ, ਫਿਰ ਅੱਗ ਕਿਵੇਂ ਬੁਝੂਗੀ?
ਉਹ ਧਾਰ ਬੰਦ ਕਰੋ ਪਹਿਲਾਂ ਜਿਹੜੀ ਉੱਤੋਂ ਪੈਂਦੀ ਹੈ। ਬਹਿਤੀ ਬਹਿਤੀ ਮਤਲਬ ਵਹਿ ਰਹੀ ਹੈ ਨਾ। ਅੱਗੇ ਜਾਂ ਜੱਗ ਕਰਦੇ ਹੁੰਦੇ ਸੀ ਨਾ, ਉੱਤੋਂ ਪਰਨਾਲਾ ਬਹੁਤ, ਪਰਨਾਲੇ ਤੇ ਦੂਰੋਂ ਪਾਉਂਦੇ ਹੁੰਦੇ ਸੀ ਘਿਓ। ਉਹ ਪਰਨਾਲੇ ਤੇ ਜਾਂ ਟੀਨ ਦੇ ਤੇ ਗਰਮ ਤੇ ਰੁੜ ਕੇ ਉਹ ਅੱਗ ਦੇ ਵਿੱਚ ਪੈ ਜਾਂਦਾ ਸੀ। ਅੱਗ ਹੁੰਦੀ ਸੀ ਜ਼ਿਆਦਾ, ਦੂਰ ਬੈਠਦੇ ਸੀ। ਘਿਓ ਪਾਉਣ ਵਾਲੇ, ਸਮੱਗਰੀ ਪਾਉਣ ਵਾਲੇ ਨੇੜੇ ਨਹੀਂ ਸੀ ਬੈਠਦੇ, ਦੂਰ, ਕਿਉਂਕਿ ਸੇਕ ਆਉਂਦਾ ਸੀ। ਉਹ ਉਹਦੀ ਅਸਲ ਦੇ ਵਿੱਚ ਹੈਗੀ ਹੈ ਇਹ ਬਹਿਤੀ। ਜਿਹੜੀ ਇਹ ਤ੍ਰਿਸ਼ਨਾ ਦੀ ਨਦੀ ਵਹਿ ਰਹੀ ਹੈ, ਇਹਨੂੰ ਬੰਦ ਕਰੋ, ਇਹਦਾ ਬਹਾਅ ਬੰਦ ਹੋ ਜਾਊਗਾ। ਬਹਿਤੀ ਮਨਸਾ ਮਨਸਾ ਮਨ ਦੀ ਇੱਛਾ, ਮਨ ਦੇ ਵਿੱਚ ਜਿਹੜੀ ਇੱਛਾ ਪੈਦਾ ਹੁੰਦੀ ਹੈ ਉਹਨੂੰ ਬੰਨ ਲਓ, ਉਹਨੂੰ ਰੋਕ ਲਓ, ਤਾਂ ਹਿਰਦਾ ਸ਼ੁੱਧ ਹੋਊਗਾ।
ਰਾਖੋ ਬਾਂਧ। ਲੋਭ ਮੋਹ ਸਭ ਵਿਸਰ ਜਾਹੋ।
ਫਿਰ ਲੋਭ ਔਰ ਮੋਹ ਵਿਸਰੂਗਾ ਤਾਂ ਅੱਗ ਬੁਝੂਗੀ। ਅੱਗ ਬੁਝ ਗਈ, ਲੋਭ ਮੋਹ ਵਿਸਰ ਗਿਆ, ਬੁਝ ਗਈ ਆਗ ਨਿਕਸੇ ਨਾ ਧੂਆਂ। ਫਿਰ ਲੋਭ ਮੋਹ ਜਿਹੜਾ ਅੰਦਰੋਂ ਹਿਰਦੇ ਚੋਂ ਲੋਭ ਮੋਹ ਜਿਹੜਾ ਉਹ ਖਤਮ ਹੋਊਗਾ, ਵਿਸਰ ਜਾਏ।
ਜੁਗ ਜੁਗ ਜੀਵੋ ਅਮਰ ਫਲ ਖਾਹੋ।
ਜੁਗ ਜੁਗ ਜੀਓ, ਬਸ ਜੀਵਨ ਹੈ। ਫਿਰ ਉਹ ਕਲਪਨਾ ਹੀ ਕਾਲ ਹੈ, ਜਿਹੜੀ ਕਲਪਨਾ ਅੰਦਰ ਹੈ ਨਾ ਆਪਣੇ ਦਿਮਾਗ 'ਚ, ਇੱਥੇ ਹੀ ਤਾਂ ਫੜਿਆ ਜਾਂਦਾ, ਇੱਥੋਂ ਹੀ ਬੇਹੋਸ਼ ਹੁੰਦਾ ਨਾ। ਬੇਹੋਸ਼ ਕਹਿੰਦਾ ਹੁਣ ਬੇਹੋਸ਼ ਹੋ ਗਿਆ, ਉੱਤੇ ਤ੍ਰਿਕੁਟੀ 'ਚੋਂ ਫੜ ਲਿਆ, ਉੱਤੇ ਹੀ ਫੜ ਲਈ ਸੁਰਤ। ਜੇ ਉੱਤੇ ਹੁੰਦੀ ਉਹਨਾਂ ਤਾਂ ਫੜਦਾ ਕੀ? ਤ੍ਰਿਕੁਟੀ 'ਚ ਸੁਰਤ ਹੋਣੀ, ਦਿਮਾਗ ਦੇ ਵਿੱਚ ਧਿਆਨ ਹੋਣਾ, ਘਰ ਤੋਂ ਬਾਹਰ ਹੈ। ਪਿੰਜਰੇ ਚੋਂ ਜੇ ਤੋਤੇ ਦਾ ਸਿਰ ਬਾਹਰ ਚਲਿਆ ਗਿਆ ਤਾਂ ਬਿੱਲੇ ਨੇ ਬਾਹਰੇ ਫੜ ਲੈਣਾ, ਉਹਨੇ ਸਿਰ ਲੈ ਜਾਣਾ, ਬਾਕੀ ਪਿੰਜਰੇ ਦਾ ਕੀ ਹੈ, ਬਾਕੀ ਸਰੀਰ ਦਾ ਕੀ ਹੈ? ਜੇ ਸਿਰੇ ਲੈ ਗਿਆ ਵੱਢ ਕੇ, ਜਿਹੜੇ ਜਾਨਵਰ ਦਾ ਸਿਰ ਵੱਢਿਆ ਗਿਆ ਉਹ ਧੜ ਤਾਂ ਬੇਕਾਰ ਹੈ। ਫਿਰ ਉਹ ਜਿਹਦਾ ਧਿਆਨ ਹੈ ਖਤਮ ਹੋ ਗਿਆ, ਜੀਵ ਧਿਆਨ ਹੀ ਹੈ, ਜੀਵ ਹੋਰ ਕੀ ਹੈ? ਜੀਵ 'ਚ ਹੈ ਕੀ? ਧਿਆਨ ਹੈ। ਧਿਆਨ ਖਤਮ ਹੋ ਗਿਆ, ਮਰ ਗਿਆ। ਜੇ ਧਿਆਨ ਉਹਦਾ ਕਾਇਮ ਹੈ ਤਾਂ ਜਿਉਂਦਾ। ਜਦ ਕੋਮੇ ਜਾਂਦਾ ਕੀ ਹੁੰਦਾ? ਧਿਆਨ ਹੀ ਮਾਰਿਆ ਜਾਂਦਾ। ਕੋਮੇ ਜਾਂਦਾ, ਸੌਂਦਾ, ਧਿਆਨ ਹੀ ਨਹੀਂ, ਧਿਆਨ ਹੀ ਖਤਮ ਹੁੰਦਾ ਉਹਦਾ, ਧਿਆਨ ਗਾਇਬ ਹੋ ਜਾਂਦਾ। ਕਿੱਥੇ ਚਲਿਆ ਜਾਂਦਾ ਕੋਈ ਨਹੀਂ ਪਤਾ।
ਜੇ ਧਿਆਨ ਤ੍ਰਿਕੁਟੀ ਜਾਊ ਉੱਥੇ ਖਤਰਾ ਹੈ। ਜੇ ਧਿਆਨ ਜਿਵੇਂ ਕੱਛੂ ਦੀ ਸਰੀ ਹੈ, ਜੇ ਬਾਹਰ ਨਿਕਲਦੀ ਹੈ ਖਤਰਾ, ਜੇ ਅੰਦਰ ਹੀ ਰਹਿੰਦਾ ਪਤਾ ਹੀ ਨਹੀਂ ਸਰੀ ਕਿੱਥੇ। ਜੇ ਉੱਤੇ ਕੋਈ ਡੰਡਾ ਮਾਰ ਵੀ ਦੇਵੇ, ਉਹਦੀ ਜਿਹੜੀ ਹੁੰਦੀ ਹੈ ਨਾ ਉੱਤੇ ਖੋਪੜੀ ਸਖਤ, ਤਾਂ ਸਰੀਰ ਨੂੰ ਨਹੀਂ ਸੱਟ ਵੱਜਦੀ ਉਹਦੀ ਨੂੰ, ਸਰੀਰ ਨੂੰ ਕੁਝ ਨਹੀਂ ਹੁੰਦਾ। ਸਰੀਰ ਸੇਫ ਹੈ ਅੰਦਰ, ਉਹਦਾ ਸਿਰ ਸੇਫ ਹੈ ਅੰਦਰ। ਐਵੇਂ ਅੰਤਰ ਧਿਆਨ ਹੋਏ ਹੋਏ ਦਾ ਸਿਰ ਸੇਫ ਹੈ। ਜਿਹੜਾ ਆਦਮੀ ਅੰਤਰ ਧਿਆਨ ਹੈ ਉਹਦਾ ਸਿਰ ਸੇਫ ਹੈ। ਜਿਹੜਾ ਬਾਹਰ ਧਿਆਨ ਤ੍ਰਿਕੁਟੀ 'ਚ ਉਹ ਸੇਫ ਨਹੀਂ ਹੈਗਾ, ਕਾਲਵਾਸ ਹੈ ਉਹ। ਜਿਹੜਾ ਕਾਲਵਾਸ ਹੈ ਉਹ ਦਿਮਾਗ ਜਿਹਨੂੰ ਇਹ ਦਸਮ ਦਵਾਰ ਕਹਿੰਦੇ ਦੁਨੀਆ, ਇਹਨਾਂ ਨੂੰ ਪਤਾ ਹੀ ਨਹੀਂ। ਦਸਮ ਦਵਾਰ ਦੱਸਤਾ, ਇੱਥੇ ਤਾਂ ਕਾਲ ਦਾ ਪਹਿਰਾ ਹੈ, ਇੱਥੇ ਤਾਂ ਕਾਲ ਦਾ ਰਾਜ ਹੈ। ਇਹ ਕਾਲਵਾਸ ਨੇ ਸਾਰੇ ਲੋਕ। ਇਸੇ ਕਰਕੇ ਮੰਨਦੇ ਨੇ ਮੁਕਤੀ ਮਿਲਦੀ ਹੈ ਮਰੇ ਤੇ, ਮਰਨਾ ਤਾਂ ਉੱਥੇ ਹੈ ਹੀ। ਇੱਥੇ ਜੁਗ ਜੁਗ ਜੀਓ ਅਮਰ ਫਲ ਖਾਓ।
ਅਮਰ ਫਲ ਖਾਹੋ।
ਅਮਰ ਫਲ ਕੀ ਹੁੰਦਾ? ਅਮਰ ਫਲ ਹੈ ਸ਼ਬਦ ਵਿਚਾਰ। ਜੋ ਸ਼ਬਦ ਵਿਚਾਰ ਚੋਂ ਮਿਲਦਾ ਤਤ ਗਿਆਨ ਹੈ ਅਮਰ ਫਲ। ਇੱਥੇ ਖਾਂਦੇ ਰਹੋ, ਅਮਰ ਫਲ ਖਾਂਦੇ ਚਲੇ ਜਾਓ ਤੇ ਜੋ ਸਰੀਰ ਦੀ ਕੋਈ ਲੋੜ ਨਹੀਂ ਇੱਥੇ। ਫਿਰ ਸਰੀਰ ਨੇ ਤਾਂ ਖਾਣਾ ਨਹੀਂ ਕੁਝ, ਖਾਣਾ ਤਾਂ ਆਤਮਾ ਨੇ। ਆਤਮਾ ਦੀ ਖੁਰਾਕ, ਆਤਮਾ ਦੀ ਖੁਰਾਕ ਖਾਂਦੇ ਰਹੋ। ਅਮਰ ਫਲ ਆਤਮਾ ਦੀ ਖੁਰਾਕ ਹੈ, ਸਰੀਰ ਦੀ ਖੁਰਾਕ ਨਹੀਂ ਹੈ। ਪਰ ਲੋਕਾਂ ਨੇ ਅਮਰ ਫਲ ਨੂੰ ਵੀ ਸਰੀਰ ਦੀ ਖੁਰਾਕ ਮੰਨਿਆ ਹੋਇਆ ਵੀ ਐਸਾ ਕੋਈ ਫਲ ਹੈ ਜਿਹੜਾ ਖਾ ਲੈਣਾ ਫਿਰ ਸਰੀਰ ਮਰਦਾ ਹੀ ਨਹੀਂ। ਬਿਲਕੁਲ ਗਲਤ ਹੈ। ਸਰੀਰ ਵਾਸਤੇ ਕੋਈ ਅਮਰ ਫਲ ਨਹੀਂ ਹੈ। ਪਰ ਠੱਗਾਂ ਨੇ ਬਣਾਈ ਹੋਈਆਂ ਨੇ ਗੱਲਾਂ ਹੈ। ਅਮਰ ਫਲ ਇਹ ਸੀ, ਜਦੋਂ ਵੇਦ ਦੇ ਵਿੱਚੋਂ, ਜਦੋਂ ਵੇਦ ਨੂੰ ਅਸੀਂ ਰੱਦ ਕਰਨਾ ਸੀ ਤਾਂ ਅਮਰ ਫਲ ਵੀ ਮਾਇਆ ਦਾ ਹੀ ਬਣਾਉਣਾ ਪਿਆ। ਵੇਦ ਵਾਲਾ ਅਮਰ ਫਲ ਗੁਰਬਾਣੀ ਹੈ। ਵੇਦ ਵਾਲਾ ਅਮਰ ਫਲ ਤਤ ਗਿਆਨ ਹੈ। ਤਤ ਚੁਗੈ ਮਿਲ ਏਕ ਸੇ, ਤਤ ਚੁਗੈ ਮਿਲ ਏਕ ਸੇ, ਨਾਨਕ ਫਾਸਨਾ ਰੰਚ। ਜਦੋਂ ਚਿੱਤ ਔਰ ਮਨ ਇੱਕੋ ਜਿਹੇ ਹੋ ਕੇ ਤਤ ਚੁਗਦੇ ਨੇ ਹਿਰਦੇ 'ਚ ਸ਼ਬਦ ਵਿਚਾਰ ਕਰਕੇ, ਫੇਰ ਨਹੀਂ ਫਾਸ ਉਹਨਾਂ ਨੂੰ ਹੈਗੀ, ਵੀ ਜਮ ਦੇ ਜਾਲ 'ਚ ਨਹੀਂ ਫਸਦੇ। ਨਾਨਕ ਫਾਸ ਨਾ ਰੰਚ, ਰਜਾ ਰਤਾ ਮਤ ਵੀ ਰੱਤੀ ਜਿੰਨਾ ਵੀ ਕਿਤੇ ਨਹੀਂ ਫਸਿਆ ਹੋਇਆ ਹੋਵੇ ਜਮ ਦੇ ਜਾਲ 'ਚ। ਸਭ ਕੁਝ ਕਲੀਅਰ ਹੈ ਗੁਰਬਾਣੀ 'ਚ। ਹਾਂਜੀ।
ਦਸਮੀਂ ਦਹਿ ਦਿਸ ਹੋਏ ਆਨੰਦ, ਛੁਟੈ ਭਰਮ ਮਿਲੈ ਗੋਬਿੰਦ।
ਬਾਅਦ 10ਵੇਂ ਨੰਬਰ ਤੇ ਫਿਰ ਕੀ ਹੋਊ? 9ਵੇਂ ਨੰਬਰ ਤੇ ਆ ਗਿਆ, ਸਭ ਕੁਝ ਹੋ ਗਿਆ।
ਅਮਰ ਫਲ ਖਾਓ।
9ਵੇਂ ਨੰਬਰ ਤੇ ਅਮਰ ਫਲ ਤਾਂ 9ਵੇਂ ਨੰਬਰ ਤੇ ਹੀ ਆ ਗਿਆ। 10ਵੇਂ ਦਵਾਰ ਦੇ ਵਿੱਚ ਤਾਂ ਫਿਰ ਆਨੰਦ ਆ ਜਾਂ ਪਹੁੰਚ ਗਿਆ ਉੱਥੇ, ਉੱਥੇ ਤਾਂ ਫਿਰ ਆਨੰਦ ਹੀ ਹੈ। ਜੇ 10ਵੇਂ ਦਵਾਰ 'ਚ ਟਿਕ ਗਿਆ ਫਿਰ ਆਨੰਦ ਹੈ।
ਦਸਵੀਂ ਦਹਿ
ਦਸਵੀਂ ਦਹਿ ਦਸ ਦਹਿ ਦਸ ਕੀ ਹੁੰਦਾ?
ਹੋਏ ਆਨੰਦ।
ਦਹਿ ਦਿਸ ਗਗਨ ਹੈ, ਜਿਹਨੂੰ ਗਗਨ ਬੋਲਦੇ ਉੱਥੇ ਦਹਿ ਦਿਸ ਆਉਂਦਾ ਹੁੰਦਾ। ਚਾਰੇ ਕੁੰਟਾਂ, ਉੱਤਰ, ਦੱਖਣ, ਪੂਰਬ, ਪੱਛਮ, ਆਕਾਸ਼ ਔਰ ਪਤਾਲ, ਚਾਰੇ ਖੂੰਜੇ, ਚਾਰੇ ਕੋਣੇ ਖੂੰਜੇ, ਚਾਰੇ ਤਰਫਾਂ ਤੇ ਆਕਾਸ਼ ਉੱਪਰ ਔਰ ਥੱਲੇ, ਇਹ ਦਹਿ ਦਿਸਾਂ ਨੇ, ਇਹਨੂੰ ਗਗਨ ਕਹਿੰਦੇ ਨੇ। ਇਹ ਹਿਰਦਾ, ਇਹਦਾ ਨਾਮ ਹਿਰਦਾ, ਇਹ ਹਿਰਦਾ ਗਗਨ ਦਾ ਨਾਮ ਹੀ ਹੈ। ਦਸਵੀਂ ਦਹਿ ਦਸ ਹੋਏ ਆਨੰਦ।
ਆਨੰਦ।
ਹਿਰਦੇ ਤੁਸ ਕਿਧਰੇ ਨੂੰ ਚਲੇ ਜਾ, ਆਨੰਦ ਆਨੰਦ। ਇਹ ਚੱਕਰਵਰਤੀ ਹੈ, ਇਹਨੂੰ ਕਹਿੰਦੇ ਚੱਕਰਵਰਤੀ। ਇਹ ਚੱਕਰਵਰਤੀ ਰਾਜ ਇਹ ਹੈ, ਜਿੱਥੇ ਮਰਜ਼ੀ ਚੱਕਰ ਕੱਟੀ ਜਾਓ। ਦਸਵੀਂ ਦਹਿ ਦਸ ਹੋਏ ਆਨੰਦ।
ਆਨੰਦ। ਛੁਟੈ ਭਰਮ ਮਿਲੇ ਗੋਬਿੰਦ।
ਛੁੱਟੈ ਭਰਮ, ਹੁਣ ਭਰਮ ਛੁੱਟਣਾ। ਉਹ ਪਹਿਲਾਂ ਤਾਂ ਛੁੱਟ ਗਏ ਨਾ, ਉਹ ਮੋਹ, ਲੋਭ, ਮੋਹ ਸਭ ਉਹ ਪੰਜੇ ਤਾਂ ਪਹਿਲਾਂ ਛੁੱਟ ਗਏ, ਆ ਭਰਮ ਇੱਥੇ ਆ ਕੇ ਛੁੱਟਣਾ।
ਵਿਸਰ ਜਾਓ।
ਭਰਮ ਮਾਂ ਹੈ ਨਾ ਸਾਰਿਆਂ ਦੀ, ਇਹ ਤੋਂ ਪੈਦਾ ਹੋਏ ਨੇ। ਛੁੱਟੇ ਭਰਮ ਮਿਲੇ ਗੋਬਿੰਦ। ਗੋਬਿੰਦ ਦੇ ਔਰ ਤੇਰੇ ਵਿਚਾਲੇ ਭਰਮ ਦਾ ਪੜਦਾ, ਲੋਭ ਦਾ ਪੜਦਾ ਨਹੀਂ ਹੈ, ਮੋਹ ਦਾ ਪੜਦਾ ਨਹੀਂ ਹੈ, ਕ੍ਰੋਧ ਦਾ ਪੜਦਾ ਨਹੀਂ ਹੈ, ਮਾਇਆ ਦਾ ਪੜਦਾ ਨਹੀਂ ਹੈ, ਭਰਮ ਦਾ ਪੜਦਾ। ਛੁੱਟੇ ਭਰਮ ਅਗਿਆਨਤਾ ਦਾ ਪੜਦਾ, ਅਗਿਆਨਤਾ ਦਾ।
ਮਿਲੇ ਗੋਬਿੰਦ।
ਭਰਮ ਕੀ? ਅਗਿਆਨਤਾ। ਜੋ ਗਿਆਨ ਨਹੀਂ ਉਹਦਾ ਹੀ ਪੜਦਾ ਹੈ, ਅਗਿਆਨਤਾ ਦਾ ਪੜਦਾ ਹੈ। ਛੁੱਟੇ ਭਰਮ ਮਿਲੇ ਗੋਬਿੰਦ।
ਗੋਬਿੰਦ। ਜੋਤ ਸਰੂਪੀ ਤਤ ਅਨੂਪ।
ਗੋਬਿੰਦ ਦਾ ਕੀ ਭਰਮ ਇਹਨੂੰ? ਇਹ ਕਹਿੰਦਾ ਮੈਂ ਹੋਰ ਹਾਂ, ਗੋਬਿੰਦ ਹੋਰ ਹੈ। ਜਿੱਦਣ ਇਹਨੂੰ ਪਤਾ ਲੱਗਾ ਮੈਂ ਉਹ ਗੋਬਿੰਦ ਆ, ਉਦਣ ਭਰਮ ਜਾਂਦਾ। ਇਹ ਸਮਝਦਾ ਰਾਮ ਹੋਰ ਹੈ, ਮੈਂ ਹੋਰ ਹਾਂ। ਜਿੱਦਣ ਆਪਣੇ ਆਪ ਨੂੰ ਰਾਮ ਮੰਨ ਲੈਂਦਾ, ਸਮਝ ਲੈਂਦਾ, ਜਾਣ ਲੈਂਦਾ ਵੀ ਮੈਂ ਉਹ ਰਾਮ, ਆਤਮ ਰਾਮ ਲਿਓ ਪ੍ਰਮਾਣ, ਉਦਣ ਭਰਮ ਜਾਂਦਾ। ਭਰਮ ਕਹਿੰਦੇ ਗੋਬਿੰਦ ਬਾਹਰ ਤਾਂ ਹੈ ਨਹੀਂ, ਇਹਨੂੰ ਆਪਣੇ ਆਪ ਤੇ ਹੀ ਭਰਮ ਹੈ ਵੀ ਮੈਂ ਰਾਮ ਨਹੀਂ, ਰਾਮ ਕੋਈ ਹੋਰ ਚੀਜ਼ ਹੈ, ਜਦ ਕਿ ਰਾਮ ਇਹ ਆਪੇ ਹੈ। ਆਹੀ ਭਰਮ ਦੂਰ ਹੋਣਾ, ਰਾਮ ਤਾਂ ਆਪੇ ਹੈ। ਇਹ ਪਰਦਾ ਪੁਰਦਾ ਬਾਹਰ ਨਹੀਂ ਹੈ ਕੋਈ। ਇਹਨੂੰ ਆਪਣੇ ਆਪ ਦਾ ਗਿਆਨ ਨਹੀਂ ਹੈ ਵੀ ਮੈਂ ਕੀ ਹਾਂ। ਆਤਮ ਗਿਆਨ ਹੈ ਗੁਰਬਾਣੀ 'ਚ, ਆਤਮ ਗਿਆਨ ਹੈ, ਆਤਮ ਦਰਸ਼ਨ ਹੈ, ਆਤਮ ਧਿਆਨ ਹੈ। ਆਪਣੇ ਵਾਸਤੇ ਨੇ ਤਿੰਨੇ ਚੀਜ਼ਾਂ, ਆਪਣਾ ਹੀ ਗਿਆਨ, ਆਪਣਾ ਹੀ ਧਿਆਨ, ਆਪਣਾ ਹੀ ਦਰਸ਼ਨ।
ਇਹੀ ਭਰਮ ਇਹਨੂੰ ਵੀ ਮੈਂ ਤਾਂ ਬਹੁਤ ਕੋਈ ਮਾਮੂਲੀ ਜਿਹੀ ਚੀਜ਼ ਹਾਂ, ਗੋਬਿੰਦ ਖਬਰੀ ਕੀ ਹੈ। ਤੇ ਗੋਬਿੰਦ ਤਾਂ ਕ੍ਰਿਸ਼ਨ ਹੈ, ਸਾਰੇ ਹੀ ਕ੍ਰਿਸ਼ਨ ਨੇ। ਕਿਤੇ ਕ੍ਰਿਸ਼ਨ ਸੇ ਕੀਟ ਕਰੋੜਾਂ ਕ੍ਰਿਸ਼ਨ ਨੇ ਸਭ, ਸਾਰਿਆਂ ਦੇ ਅੰਦਰ ਰਾਮ ਹੈ।
ਕੋਟੇ ਮਿਲਾਏ।
ਤੇ ਰਾਮ ਔਰ ਕ੍ਰਿਸ਼ਨ ਤਾਂ ਸਾਰੇ ਹੀ ਹੋ ਗਏ। ਜੇ ਸਾਰੇ ਮੰਨ ਲੈਂਦੇ ਤਾਂ ਦੁਕਾਨਦਾਰੀ ਨਹੀਂ ਸੀ ਚੱਲਦੀ। ਰਾਮ ਦੇ ਨਾਂ ਤੇ ਫਿਰ ਮੰਦਰ ਬਣ ਕੇ, ਕ੍ਰਿਸ਼ਨ ਦੇ ਨਾਂ ਤੇ ਮੰਦਰ ਬਣ ਕੇ ਦੁਕਾਨਦਾਰੀ ਕਿਵੇਂ ਚੱਲਦੀ? ਜੇ ਜਿਹੜਾ ਕਹਿੰਦਾ ਤੂੰ ਵੀ ਕ੍ਰਿਸ਼ਨ ਹੈ, ਉਹ ਫਿਰ ਕਦੋਂ ਜਾਂਦਾ ਮੰਦਰ? ਉਹਨੇ ਕੀ ਕਰਨ ਜਾਣਾ? ਕ੍ਰਿਸ਼ਨ ਤੂੰ ਹੈ, ਮਨ ਮੰਦਰ ਤੇਰੇ ਅੰਦਰ ਹੈ। ਜੇ ਮਨ ਮੰਦਰ ਹੈ, ਕ੍ਰਿਸ਼ਨ ਜਾਂ ਰਾਮ ਤੂੰ ਆਪੇ ਹੀ ਹੈ, ਫਿਰ ਜਾਊ ਕੀ ਕਰਨ ਕੋਈ ਮੰਦਰ? ਤੇ ਉਹਨਾਂ ਦੀ ਤਾਂ ਦੁਕਾਨ ਬੰਦ ਹੋ ਜੂ। ਉਹ ਨਹੀਂ ਇਹ ਗੱਲ ਮੰਨਦੇ। ਜਿਨ੍ਹਾਂ ਨੇ ਦੁਕਾਨਾਂ ਚਲਾਉਣੀਆਂ ਨੇ, ਇਹ ਉਹਨਾਂ ਦੇ ਧਰਮ ਨੇ ਬਾਹਰ ਬਣਾਏ ਮਾਰਕੀਟ 'ਚ। ਮਾਰਕੀਟ ਹੈ, ਫੈਕਟਰੀ ਹੈ, ਜਿੱਥੇ ਚੰਗਾ ਮੰਦਰ ਬਣ ਗਿਆ ਫੈਕਟਰੀ ਲੱਗ ਗਈ, ਚੰਗਾ ਗੁਰਦੁਆਰਾ ਬਣ ਗਿਆ ਫੈਕਟਰੀ ਲੱਗ ਗਈ। ਲੱਖਾਂ ਲੱਖਾਂ ਰੁਪਈਏ ਤੱਕ ਚੜਾਵਾ ਇੱਕ ਇੱਕ ਦਿਨ ਦਾ। ਤਾਂ ਫੈਕਟਰੀ ਨੂੰ ਨਹੀਂ, ਫੈਕਟਰੀ ਨੂੰ ਤਾਂ ਘਾਟਾ ਪੈ ਜਾਂਦਾ, ਇੱਥੇ ਘਾਟਾ ਪੈਂਦਾ ਹੀ ਨਹੀਂ। ਫੈਕਟਰੀ ਨੂੰ ਘਾਟਾ ਪੈ ਜਾਵੇ, ਇਹਨਾਂ ਦਾ ਕੁਝ ਵੀ ਨਹੀਂ ਖਰਾਬ ਹੁੰਦਾ। ਨਾ ਮਸ਼ੀਨਾਂ ਨਵੀਆਂ ਲਿਆਉਣੀਆਂ ਨੇ, ਨਾ ਕੋਈ ਮਸ਼ੀਨ ਪੁਰਾਣੀ ਹੋਣੀ ਹੈ, ਨਾ ਕਿਸੇ ਦਾ ਪਟਾ ਟੁੱਟਣਾ, ਨਾ ਕੋਈ ਵੇਸਟੇਜ ਜਾਣੀ ਹੈ, ਕੁਝ ਵੀ ਨਹੀਂ।